ਕਾਂਗਰਸੀ ਆਗੂ ਅਨੇ ਹਾਲਗੇਟ ਦੇ ਬਾਹਰ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ ਅਤੇ ਜਮ ਕੇ ਨਾਰੇਬਾਜ਼ੀ ਕੀਤੀ ਪੁਤਲਾ ਫੂਕਨ ਦਾ ਕੀ ਹੈ ਕਾਰਨ ਦੇਖੋ ਪੂਰੀ ਵੀਡੀਓ ਸਮਾਗਮ ਜਿਹੜੇ MP 142 ਗੱਡੇ ਨੇ ਲੋਕ ਸਭਾ ਦੇ ਵਿੱਚੋਂ ਵੇਖੋ ਇਹਨਾਂ ਦਾ ਗੁੰਡਾ ਨਾਚ ਹੋ ਰਿਹਾ ਵਾ ਜੋ ਮੋਦੀ ਕਰ ਰਿਹਾ ਉਹ ਗਲਤ ਕਰ ਰਿਹਾ ਵਾ ਇਹ ਜੋ ਕੁਸ਼ ਹੁੰਦਾ ਪਿਆ ਗਲਤ ਹੁੰਦਾ ਪਿਆ ਕਦੀ ਅਜ ਤੱਕ ਹਨ ਵੇਖੋ ਮੇਰੀ ਗੱਲ ਸੁਣੋ ਹਿੰਦੁਸਤਾਨ 'ਚ ਕਦੀ ਅਸਰਾ ਆਇਆ ਸੀ ਜਦੋਂ ਬੰਦਾ ਬੋਲਦਾ ਸੀ ਉਹਨੂੰ ਬਾਹਰ ਕੱਢ ਦਿੰਦੇ ਆ ਗਲਤ ਕੰਮ ਆ ਕੋਈ ਅਸਰਾ ਕੰਮ ਨਹੀਂ ਚੱਲੇਗਾ ਵੇਖੋ ਉਹ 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 ਦੂਜੇ ਬੰਬਲੇ ਆ ਕੇ ਅੰਦਰ ਚਲੇ ਗਏ ਨੇ ਉਹਨਾਂ ਕੋਲ ਹੀ ਨੂੰ ਪਤਾ ਲੱਗਾ ਇਹ ਲੋਕ ਸਭਾ ਦੇ ਵਿੱਚ ਅੰਦਰ ਲੋਕ ਬਣ ਗਏ ਨੇ ਦੂਸਰਾ ਬੰਬ ਲਾ ਕੇ ਉਹ ਉਹਨਾਂ ਨੂੰ ਘਬਰਾ ਕੇ ਪਤਾ ਲੱਗਦਾ ਵੇਖੋ ਉਹ ਉਹਨਾਂ ਕੋ ਕੋਈ ਹੁੰਦਾ ਨਹੀਂ ਪਿਆ ਤੇ ਜੋ ਕੁਝ ਹੁੰਦਾ ਪਿਆ ਵਾ ਜਦੋਂ 143 ਬੰਦਿਆਂ ਨੂੰ ਐਮਬੀਐਮ ਬਾਹਰ ਕਰ ਦਿੱਤਾ ਵਾ ਇਹ ਸਾਂਹੀ ਕੰਮ ਚੱਲਣਾ ਲੋਕਾਂ ਨੇ ਇਹਨਾਂ ਦੇ ਮੂੰਹ ਤੇ ਚਪੇੜਾ ਮਾਰਨੀਆਂ ਵਾ ਤੁਸੀਂ ਵੇਖਣਾ ਨਾ 2024 ਦੀ ਚੋਣ ਆ ਰਹੀ ਆ ਤੁਸੀਂ ਵੇਖੋਗੇ ਕੀ ਲੋਕਾਂ ਦਾ ਹੱਲ ਕਰਨਗੇ ਲੋਕਤੰਤਰ ਦਾ ਕਤਲ ਪ੍ਰਧਾਨ ਜੀ ਲੋਕਤੰਤਰ ਦਾ ਠੀਕ ਹੋ ਗਿਆ ਕੱਲ ਵੀ ਕੱਲ ਰੋਹਲ ਗਾਂਧੀ ਜੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਭਾਜਪਾ ਤੋਂ ਤੁਸੀਂ ਕੀ ਕਹਿਣਾ ਚਾਹੋਗੇ ਉਹ ਲੋਕਾਂ ਨੂੰ ਜੋ ਮਰਜ਼ੀ ਕਰਨਾ ਲੋਕਾਂ ਮੋਤੀ ਦਾ ਅੱਜ ਕੀ ਹਾਲ ਕੀਤਾ ਵਾ ਤੁਸੀਂ ਵੇਖ ਲਓ ਕਾਂਗਰਸ ਨਾਲ ਉਹਨਾਂ ਨਾਲ ਕੱਲ ਕਿੰਨੇ ਬੰਦੇ ਸੀ ਤੇ ਅੱਜ ਕਾਂਗਰਸ ਦੇ ਕਿੰਨੇ ਬੰਦੇ ਸੜਕਾਂ ਦੇ ਉੱਪਰ ਤੁਸੀਂ ਵੇਖ ਲਓ ਨਾਲੇ ਉਹਨਾਂ ਨਾਲ ਕਿੰਨਾ ਫਰਕ ਆ ਅੱਜ ਕੀਤੀ ਗਈ ਜੋ ਸਰਗੋਨਾ ਸਾਬ ਬੜਾ ਸਾਬ ਹੋਰ 12000 ਹਸਲੇ 142 ਬੰਦਿਆਂ ਬਾਰੇ ਕਹਿਣਾ ਵਾ ਉਹ ਇਹੀ ਕਹਿਤਾ ਵਾ ਉਹ ਬਹੁਤ ਗਲਤ ਹੋਇਆ ਉਹ 12000 ਕਹਿਣਾ ਜੋ ਸ਼ਗਲ ਹੀ ਹੋਰ ਬਾਰੇ ਚਲੋ ਬਸ ਜੋਹੀ ਬੋਲਣਾ ਆਪਾਂ ਮੈਂ ਤੁਹਾਨੂੰ ਦੱਸਣ ਦਿਆ ਭਈ ਭਾਰਤੀ ਜਨਤਾ ਪਾਰਟੀ ਡੈਮੋਕਰੇਸੀ 'ਤੇ ਵਿਸ਼ਵਾਸ ਨਹੀਂ ਰੱਖਦੀ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਜੀ ਨੇ ਇਸ ਤਰੀਕੇ ਦੇ ਨਾਲ 100 ਤੋਂ ਵੱਧ ਮੈਂਬਰ ਪਾਰਲੀਮੈਂਟ ਨੂੰ ਪਾਰਲੀਮੈਂਟ ਦੇ ਵਿੱਚੋਂ ਵਰਹਾਸ਼ ਕੀਤਾ ਉਹ ਲੋਕ ਲੋਕਾਂ ਨੇ ਜਵਾਬ ਮੰਗਦੇ ਐ ਲੋਕਾਂ ਦੀਆਂ ਗੱਲਾਂ ਪੁੱਛਣਾ ਚਾਹੁੰਦੇ ਐ ਲੋਕਾਂ ਦੇ ਸਵਾਲਾਂ ਦੇ ਜਵਾਬ ਮੰਗਣਾ ਚਾਹੁੰਦੇ ਐ ਜਿਸ ਤੇ ਲੋਕਾਂ ਲੋਗ ਇਹ ਜਾਣਨਾ ਚਾਹੁੰਦੇ ਐ ਕਿ ਪਾਰਲੀਮੈਂਟ ਦੇ ਅੰਦਰ ਜਿਹੜੇ ਹਮਲਾ ਨੂੰ ਮਾਂ ਜਿਹੜੀ ਚੀਜ਼ ਹੋਈ ਐ ਔਰ ਉਹਦੇ ਵਾਸਤੇ ਕੌਣ ਜ਼ੋਚੀ ਐ ਇਹਦੇ ਪਿੱਛੇ ਕੌਣ ਕਾਰਨ ਐ ਇਹਦੇ ਪਿੱਛੇ ਕੀ ਕਾਰਨ ਐ ਔਰ ਗ੍ਰਹਿ ਮੰਤਰੀ ਕੋਲੋਂ ਪਾਰਲੀਮੈਂਟ ਦੇ ਅੰਦਰ ਇਹ ਜਵਾਬ ਮੰਗਿਆ ਜਾ ਰਿਹਾ ਔਰ ਉਹ ਜਵਾਬ ਦੇਣ ਦੀ ਬਜਾਏ ਉਹ ਸਾਰਿਆਂ ਨੂੰ ਉਥੋਂ ਸਸਪੈਂਡ ਕੀਤਾ ਜਾ ਰਿਹਾ ਔਰ ਉਹਨਾਂ ਬਾਹਰ ਕੱਢਿਆ ਜਾ ਰਿਹਾ ਹੈ ਇਸੇ ਲਈ ਲੋਕਤੰਤਰ ਨੂੰ ਬਚਾਉਣ ਵਾਸਤੇ ਆਲ ਇੰਡੀਆ ਕਾਂਗਰਸ ਕਮੇਟੀ ਨੇ ਪੂਰੇ ਦੇਸ਼ ਦੇ ਹੈੱਡਕੁਆਰਟਰਾਂ ਦੇ ਅੰਦਰ ਪੂਰੇ ਜ਼ਿਲ੍ਹਿਆਂ ਦੇ ਅੰਦਰ ਇਹ ਨਰਿੰਦਰ ਮੋਦੀ ਜੀ ਦਾ ਪੁਤਲਾ ਸਾੜਨ ਇਹਨਾਂ ਦੇ ਖਿਲਾਫ ਪਟੈਸ ਕਰਨ ਆ ਜਿਲ੍ਹਾ ਕਾਂਗਰਸ ਕਮੇਟੀ ਵੱਲੋਂ ਇਹ ਹਾਲ ਬਾਜ਼ਾਰ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ। ਜਿੰਦਾਬਾਦ ਇੰਡੀਆ ਮੈਸ਼ਰ ਕਾਂਗਰਸ ਜਿੰਦਾਬਾਦ ਜੀ ਜੀ ਮੈਂ ਮੈਂ ਮਹਿਸੂਸ ਕਰਦਾ ਹੈ ਕਿ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ। ਭਈ ਇਹ ਕੋਰਟ ਨੇ ਸਜ਼ਾ ਦਿੱਤੀ ਹੈ ਇਸ ਤੇ ਮੇਰੀ ਕੋਈ ਟਿੱਪਣੀ ਬੰਦ ਨਹੀਂ। ਆ ਤੁਹਾਨੂੰ ਅੰਦਰ ਆ ਜੀ ਸਾਰੇ